ਇਹ ਪੱਤੇ ਖਾਓ, ਆਪਣੇ ਪੇਟ ਨੂੰ ਸਾਰੀ ਜ਼ਿੰਦਗੀ ਤੰਦਰੁਸਤ ਬਣਾਓ।
ਪੇਟ ਪੱਥਰ ਬਣਿਆ ਪਿਆ, ਐਡੇ ਐਡੇ ਢੋਲ ਤੌਲਿਆਂ ਵਰਗੇ ਪੇਟ ਬਣਾਏ ਵੇ।
ਤੌਲਿਆਂ ਵਰਗੇ।
ਉਹ ਐਡਾ ਐਡਾ ਕਹਿੰਦਾ ਬਾਈ ਆ ਦੇਖ ਲਾ, ਹੱਥ ਨਹੀਂ ਲੱਗਦਾ, ਪੱਥਰ ਬਣੇ ਪਏ ਐ, ਤੇ ਸਾਡਾ ਹੱਲ ਕਰ। ਕੁਦਰਤ ਨੇ ਸਾਨੂੰ ਹਰ ਚੀਜ਼, ਹਰ ਕੋਈ ਵੀ ਬਿਮਾਰੀ ਉਹਦਾ ਹੱਲ ਪਹਿਲਾਂ, ਠੀਕ ਹੈ, ਦਿੱਤਾ ਵਾ, ਪਰ ਉਹਨੂੰ ਵਰਤਣ ਦਾ ਤਰੀਕਾ ਪਤਾ ਹੋਣਾ ਚਾਹੀਦਾ, ਉਹਨੂੰ ਲੈਣ ਦਾ ਕਿਵੇਂ ਤਰੀਕਾ, ਉਹਨੂੰ ਕਿੱਥੋਂ ਮਿਲੂ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ। ਲਿਖਿਆ ਹੋਇਆ ਮੁਸੱਬਰ, ਮੈਂ ਤੁਹਾਨੂੰ ਇਹ ਪੁੱਛਿਆ ਵੀ ਠੀਕ ਕਰ ਦੂਗਾ ਸਾਰਾ ਟੱਬਰ?
ਟੱਬਰ ਕੀ, ਆਂਢੀ ਗੁਆਂਢੀ ਵੀ ਠੀਕ ਹੋ ਜਾਣਗੇ।
ਜਿਹੜਾ ਸ਼ਖਸ ਇੱਕ ਚਮਚਾ ਇਹਦਾ ਇਸਤੇਮਾਲ ਕਰ ਲੇਗਾ ਤੇ ਇੱਥੋਂ ਉਹਨਾਂ ਦੇ ਕਲੀਨਿਕ ਦੇ ਵਿੱਚੋਂ ਖਾ ਕੇ ਜਾਏਗਾ, ਇਸ ਤਰ੍ਹਾਂ ਗਰਮ ਪਾਣੀ 'ਚ ਪਾਉਣਾ ਜਿਵੇਂ ਇਸ ਤਰੀਕੇ ਨਾਲ ਹੀ,
ਇਹਦਾ ਤੁਸੀਂ ਹਫ਼ਤਾ ਕੁ ਇਹਨੂੰ ਰੈਗੂਲਰ ਲੈ ਲਓ, ਪੋਟੀ ਤੁਹਾਡੀ ਦੋ ਟਾਈਮ ਆਉਣ ਲੱਗ ਜੂ। ਫਿਰ ਉਹਨੂੰ ਹਫ਼ਤੇ 'ਚ ਇੱਕ ਵਾਰ ਹੀ ਲੈਣਾ।
ਮਤਲਬ ਪਹਿਲਾਂ ਗੰਦਗੀ ਕੱਢੂਗੀ ਇਹ।
ਪੂਰੀ ਗੰਦਗੀ ਆਹ ਸੀ ਬਕਤੌਰਨ, ਇਸੇ ਕਰਕੇ ਮੈਂ ਨਾਲ ਦਿੰਦਾ ਨਾ ਸੀ ਬਕਤੌਰਨ, ਠੀਕ ਹੈ।
ਜੀ ਜੀ
ਇਹ ਇਹੋ ਜਿਹੀ ਚੀਜ਼ ਹੈ, ਮਤਲਬ ਇਹ ਸਰੀਰ ਦੀਆਂ ਜਿਹੜੀਆਂ ਅੰਤੜੀਆਂ ਨੇ, ਇਹ ਅੰਤੜੀਆਂ ਨੂੰ ਐ ਚੰਗੀ ਤਰ੍ਹਾਂ ਨਰਮ ਕਰ ਦਿੰਦਾ।
ਜੀ ਜੀ ਜੀ। ਪੇਟ ਸਾਫ਼ ਨਾ ਹੋਵੇ ਫਿਰ ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗਦੀਆਂ ਨੇ?
ਬਾਈ ਜੀ ਬਿਮਾਰੀਆਂ ਬਿਮਾਰੀਆਂ ਸਾਰੇ ਬਿਮਾਰੀ ਦੀ ਜੜ੍ਹ ਹੀ ਕਬਜ਼ ਹੈ। ਪੇਟ ਗੈਸ ਬਣ ਗਈ, ਫੁਹਾਰਾ ਬਣ ਗਿਆ, ਜੀ ਭਰਿਆ ਭਰਿਆ ਪਿਆ, ਖਾਧਾ ਪੀਤਾ ਹਾਜ਼ਮ ਨਹੀਂ ਹੋ ਰਿਹਾ, ਮਤਲਬ ਉਸ ਤੋਂ ਬਾਅਦ ਜਿੰਨੀਆਂ ਬਿਮਾਰੀਆਂ ਉਹ ਕਬਜ਼ ਤੋਂ ਸ਼ੁਰੂ ਹੁੰਦੀਆਂ। ਸਾਰਿਆਂ ਨੂੰ ਪੀਸ ਕਰਕੇ ਪਾਊਡਰ ਬਣਾ ਲਓ, ਸਵੇਰੇ ਨਾ ਲਓ, ਸ਼ਾਮ ਨੂੰ ਲਓ। ਸਵੇਰੇ ਤਾਂ ਕਿਸੇ ਨੇ ਕੰਮ ਕਾਰ 'ਤੇ ਜਾਣਾ ਹੋਵੇ ਤਾਂ ਦਿੱਕਤ ਆਵੇਗੀ ਬੰਦੇ ਨੂੰ।
ਠੀਕ ਹੈ,
ਉਹਦੇ ਨਾਲ ਸੀ ਬਕਤੌਰਨ ਐਡ ਕਰ ਲਿਆ ਤਾਂ ਜਮੀ ਸੋਨੇ ਦੇ ਸੁਹਾਗਾ ਹੋ ਜਾਊ।
ਠੀਕ ਹੈ।
ਜੇ ਕਿਸੇ ਦੇ ਭੁਲੇਖਾ ਹੋਵੇ ਵੀ ਕਬਜ਼ ਟੁੱਟਦੀ ਨਹੀਂ, ਮੇਰੇ ਕੋਲੇ ਆ ਜਾਏ, ਇੱਕ ਚਮਚਾ ਪਹਿਲਾਂ ਲੈ ਕੇ ਜਾਵੇ, ਰਾਹ 'ਚ ਜ਼ਿੰਮੇਵਾਰ ਖੁਦ ਹੋਏਗਾ।
ਇਹ ਪੱਤੇ ਖਾਓ, ਆਪਣੇ ਪੇਟ ਨੂੰ ਸਾਰੀ ਜ਼ਿੰਦਗੀ ਤੰਦਰੁਸਤ ਬਣਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਉਹ ਕਰਵਾਉਣ ਲੱਗਿਆ ਸੁੱਖ ayurveda ਦੇ MD Rajwinder Singh Gill ਸਾਹਿਬ ਹੋਰਾਂ ਨਾਲ। ਗੱਲਬਾਤ ਕਰਾਂਗੇ, ਸਮਝਾਂਗੇ ਕਿ ਇਹ ਪੱਤੇ ਕਿਵੇਂ ਸਾਰੀ ਜ਼ਿੰਦਗੀ ਪੇਟ ਨੂੰ ਤੰਦਰੁਸਤ ਰੱਖ ਸਕਦੇ ਨੇ, ਖਾਸ ਕਰਕੇ ਉਹਨਾਂ ਅਸੀਂ ਕਹਿ ਲਈਏ ਕਿ ਲੋਕਾਂ ਨੂੰ ਜਿਨ੍ਹਾਂ ਦੇ ਪੇਟ ਨੂੰ ਕੁਝ ਵੀ ਖਾਂਦੇ ਨੇ ਪੀਂਦੇ ਨੇ ਅਫਾਰਾ ਆ ਜਾਂਦਾ, ਕੁਝ ਵੀ ਖਾਂਦੇ ਨੇ ਪੀਂਦੇ ਨੇ ਤਾਂ ਉਹਨਾਂ ਨੂੰ ਕੌੜੇ ਡਕਾਰ ਆ ਜਾਂਦੇ ਨੇ, ਕੁਝ ਵੀ ਖਾਂਦੇ ਨੇ ਪੀਂਦੇ ਨੇ ਤਾਂ ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਜਿਵੇਂ ਪੇਟ ਨਾਲ ਕਿਸੇ ਨੇ ਪੱਥਰ ਬੰਨ੍ਹਤਾ ਹੋਵੇ। ਤਾਂ ਅਜਿਹੇ ਦੇ ਵਿੱਚ ਇਹ ਪੱਤੇ ਕਿਵੇਂ ਕੰਮ ਕਰਨਗੇ, ਕਿੱਥੋਂ ਮਿਲਣਗੇ, ਕਿਸ ਤਰੀਕੇ ਨਾਲ ਇਹਦਾ ਨੁਸਖਾ ਫਾਰਮੂਲਾ ਬਣੇਗਾ, ਸਾਰੇ ਚੀਜ਼ਾਂ ਤੁਹਾਨੂੰ ਸਾਂਝੀਆਂ ਕਰਨ ਵਾਲੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। Haqeeqat TV ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੇ ਸਾਡੇ ਲੁਧਿਆਣਾ ਸੈਂਟਰ 'ਤੇ ਤੁਸੀਂ ਪਹੁੰਚੇ ਹੋ, ਬੜੇ ਗੈਪ ਪਾ ਕੇ ਆਏ ਹੋ ਫਰੂਕੀ ਸਾਹਿਬ।
ਜੀ ਜੀ, ਦੇਰ ਆਏ ਦਰੁਸਤ ਆਏ।
ਚਲੋ ਫੇਰ ਵੀ welcome ਤੁਹਾਡਾ। ਦੇਰ ਆਏ ਦਰੁਸਤ ਆਏ, ਬਿਲਕੁਲ ਜੀ ਬਿਲਕੁਲ।
ਜੀ ਜੀ ਜੀ। ਅੱਛਾ, ਰਾਜਵਿੰਦਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਇਹ ਪੱਤੇ ਨੇ, ਕੁਦਰਤ ਨੇ ਇੰਨਾ ਕੁ ਇਹਦੇ ਵਿੱਚ ਅੰਮ੍ਰਿਤ ਭਰਿਆ ਹੈ, ਇੰਨੀ ਕੁ ਇਹਨਾਂ 'ਚ ਜਾਨ ਭਰੀ ਹੈ ਕਿ ਇਹ ਪੱਤੇ ਹੂੰਝ ਕੇ ਲੈ ਜਾਂਦੇ ਨੇ ਪੇਟ ਦਾ ਸਾਰਾ ਗੰਦ ਮੰਦ।
ਫਰੂਕੀ ਸਾਹਿਬ, ਤੁਹਾਨੂੰ ਮੈਂ ਪਹਿਲਾਂ ਪਿਛਲੀ ਵੀਡੀਓ 'ਚ ਵੀ ਦੱਸ ਦਿੰਦਾ ਵੀ ਕੁਦਰਤ ਨੇ ਸਾਨੂੰ ਨਾ ਬੜਾ ਬੇਅੰਤ ਬੜਮੁੱਲਾ ਫਾਰਮੂਲਾ ਅਜਮਾ ਕੇ ਦਿੱਤਾ ਵਾ ਸਾਡੇ ਵਾਸਤੇ। ਕੁਦਰਤ ਨੇ ਸਾਨੂੰ ਹਰ ਚੀਜ਼, ਹਰ ਕੋਈ ਵੀ ਬਿਮਾਰੀ ਉਹਦਾ ਹੱਲ ਪਹਿਲਾਂ, ਠੀਕ ਹੈ, ਦਿੱਤਾ ਵਾ, ਪਰ ਉਹਨੂੰ ਵਰਤਣ ਦਾ ਤਰੀਕਾ ਪਤਾ ਹੋਣਾ ਚਾਹੀਦਾ, ਉਹਨੂੰ ਲੈਣ ਦਾ ਕਿਵੇਂ ਤਰੀਕਾ, ਉਹਨੂੰ ਕਿੱਥੋਂ ਮਿਲੂ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ
ਤੁਹਾਨੂੰ ਕਿਸੇ ਚੰਗੇ vaid ਹਕੀਮ ਡਾਕਟਰ ਦੀ ਸਲਾਹ ਨਾਲ ਹੀ ਲੈਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਹਾਂ ਵੀ ਆਪਣੀ ਮਰਜ਼ੀ ਨਾਲ ਜੇ ਮੈਂ ਹੁਣ ਪੱਤੇ ਦਿਖਾਤੇ ਤੋਂ ਜਾ ਕੇ ਕੋਈ ਹੋਰ ਹੀ ਪੱਤੇ ਤੋੜ ਕੇ ਖਾਈ ਜਾਣ।
ਜੀ, ਜੀ, ਇੱਦਾਂ ਲੈਣਾ।
ਉਹਨੂੰ ਪਤਾ ਹੋਣਾ ਚਾਹੀਦਾ ਵੀ ਇਹ ਪੱਤੇ ਹੈ ਕੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ,
ਇਸ ਕਰਕੇ ਮੈਂ ਤੁਹਾਨੂੰ
ਤੁਸੀਂ ਦੇ ਦਿਓ, ਪੂਰੀ ਜਾਣਕਾਰੀ ਦੇ ਦਿਓ।
ਵੀ ਆਪਾਂ ਵੀ ਜਿਹੜਾ ਕੋਈ ਬੰਦਾ ਧੋਖੇ 'ਚ ਨਾ ਰਹੇ, ਆਪਾਂ ਉਹਨਾਂ ਨੂੰ ਅੱਜ ਕਲੀਅਰ ਕਰਾਂਗੇ ਵੀ ਇਹ ਪੱਤੇ ਕੀ ਚੀਜ਼ ਹੈ, ਇਹ ਕਿਆ ਕਿਆ ਰੱਖਿਆ ਵਾ ਸਾਰਾ ਆਈਟਮ ਹੈ।
ਇਹ ਕੀ ਕੀ ਰੱਖਿਆ ਹੋਇਆ ਜੀ ਤੁਸੀਂ ਦੇਖੋ, ਇਹ ਕਾਹਦਾ ਪੱਥਰ ਹੈ ਜੀ? ਇਹ ਕੀ ਹੈਗਾ? ਇਹ ਲਿਖਿਆ ਹੋਇਆ ਤੁਸੀਂ ਮੁਸੱਵਰ।
ਹਾਂ, ਮੁਸੱਬਰ, ਇਹ ਵੀ ਪੇਟ ਦੀ ਸਫਾਈ ਕਰਦਾ।
ਇਹ ਕੀ ਕਰਦਾ ਜੀ? ਅੱਛਾ,
ਹਾਂ, ਪੇਟ ਵਾਸਤੇ ਜਿਹੜੇ ਕਹਿੰਦੇ ਸਾਡੇ ਨਾ ਬਹੁਤ ਗੈਸ ਬਣਦੀ ਹੈ, ਅੱਗੇ ਰੱਖਿਆ ਹੋਇਆ।
ਮੈਂ ਕਹਿੰਦਾ ਜੀ ਤੁਸੀਂ ਲਿਖਿਆ ਹੋਇਆ ਮੁਸੱਬਰ, ਮੈਂ ਤੁਹਾਨੂੰ ਇਹ ਪੁੱਛਿਆ ਵੀ ਠੀਕ ਕਰ ਦੂਗਾ ਸਾਰਾ ਟੱਬਰ?
ਟੱਬਰ ਕੀ, ਆਂਢੀ ਗੁਆਂਢੀ ਵੀ ਠੀਕ ਹੋ ਜਾਣਗੇ ਜਿਨ੍ਹਾਂ ਦੇ ਪੇਟ ਖਰਾਬ ਆ, ਜਿਨ੍ਹਾਂ ਨੂੰ ਜਦੋਂ ਪਤਾ ਲੱਗ ਗਿਆ।
ਅੱਛਾ, ਜਿਹਨਾਂ ਦੇ ਪੇਟ ਖਰਾਬ।
ਆਹ ਰੱਖਿਆ ਹੋਇਆ ਸਾਡਾ ਤੇ ਆਸਰਾ ਰਿਉਂਦ, ਠੀਕ ਹੈ, ਤੇ ਆਹ ਸਾਡੀ ਰੱਖੀ ਹੈ ਸੌਂਫ, ਠੀਕ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ ਕੀ ਰੱਖਿਆ ਹੋਇਆ ਜੀ?
ਇਹ ਜਿਹੜਾ ਸਾਡਾ ਆਪਣਾ ਫਾਰਮੂਲਾ ਗਾ, ਇਹ ਬਣਾ ਕੇ ਰੱਖਿਆ ਹੋਇਆ, ਇਹ ਚੀਜ਼ਾਂ ਦਾ ਸਾਰਿਆਂ ਦਾ ਫਾਰਮੂਲਾ ਇਹ ਬਣਾ ਕੇ ਰੱਖਿਆ ਹੋਇਆ, ਇਹ ਬਣਾਇਆ ਹੋਇਆ ਬਸ।
ਇਹ ਕੀ ਕਰੂਗਾ ਜੀ?
ਇੰਨਾ ਕੁ ਲੈ ਲਓ ਇੱਕ ਚਮਚ, ਬਸ ਫਿਰ ਰਾਤ ਨੂੰ 2 ਘੰਟਿਆਂ ਬਾਅਦ ਹੀ ਦੱਸਣ ਲੱਗ ਜੂਗਾ ਵੀ ਕੀ ਕਰਦਾ ਇਹ।
ਅੱਛਾ ਜੀ। ਅੱਛਾ, ਪਰ ਅੱਜ ਕੱਲ੍ਹ ਤਾਂ ਬਾਈ ਜੀ ਇੱਕ ਬੜਾ ਅਹਿਮ ਸਵਾਲ ਹੈ, ਚਲੋ ਹਾਸੇ ਦੀ ਥਾਂ ਹਾਸੇ ਦੀ ਰਹੀ, ਲੇਕਿਨ ਇਸ ਵੇਲੇ ਲੋਕਾਂ ਦੇ ਪੇਟ ਇੰਨੇ ਜ਼ਿਆਦਾ ਖਰਾਬ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਬਹੁਤ ਲੋਕ ਮੈਸੇਜ ਕਰਦੇ ਨੇ ਕਿ ਜੀ ਸਾਨੂੰ ਕਬਜ਼ ਹੈਗੀ ਹੈ, ਬਹੁਤ ਲੋਕ ਮੈਸੇਜ ਕਰਦੇ ਨੇ ਕਬਜ਼ ਨੇ ਬਵਾਸੀਰ ਦਾ ਰੂਪ ਅਖਤਿਆਰ ਕਰ ਲਿਆ, ਬਹੁਤ ਲੋਕਾਂ ਨੇ ਦਿੱਕਤ ਕੀਤੀ ਜੀ ਸਾਨੂੰ ਕਬਜ਼ ਕਰਕੇ ਸਾਡੇ ਪੇਟ ਨੂੰ ਸਾਡੀਆਂ ਆਂਤੜੀਆਂ ਗਲ ਗਈਆਂ, ਸਾਨੂੰ ਆਪਰੇਸ਼ਨ ਕਰਵਾਉਣਾ ਪਿਆ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਮੇਰੇ ਕੋਲ ਵੀ ਇੱਦਾਂ ਦੇ ਪੇਸ਼ੈਂਟ ਬਹੁਤ ਆਉਂਦੇ ਆ। ਹਰੇਕ ਕਹਿੰਦਾ ਬਾਪੂ ਜੀ, ਮੈਨੂੰ ਤਾਂ ਬਾਪੂ ਜੀ ਕਹੀ ਜਾਣ ਲੱਗਿਆ ਜੀ, ਕਹਿੰਦਾ ਬਾਪੂ ਜੀ, ਮੈਂ ਕਿਆ ਗੱਲ ਕੀ ਹੋ ਗਈ? ਕਹਿੰਦਾ ਯਾਰ ਪੇਟ ਪੱਥਰ ਬਣਿਆ ਪਿਆ, ਐਡੇ ਐਡੇ ਢੋਲ ਤੌਲਿਆਂ ਵਰਗੇ ਪੇਟ ਬਣਾਏ ਵੇ, ਉਹ ਐਡਾ ਐਡਾ।
ਤੌਲਿਆਂ ਵਰਗੇ।
ਕਹਿੰਦਾ ਬਾਈ ਆ ਦੇਖ ਲਾ, ਹੱਥ ਨਹੀਂ ਲੱਗਦਾ, ਪੱਥਰ ਬਣੇ ਪਏ ਐ, ਤੇ ਸਾਡਾ ਹੱਲ ਕਰ। ਅਸੀਂ ਬੜੇ ਚੂਰਨ ਖਾ ਲਏ, ਬੜੀਆਂ ਦਵਾਈਆਂ ਖਾ ਲਈਆਂ, ਅੰਗਰੇਜ਼ੀ ਦਵਾਈ ਖਾ ਲਈਆਂ, ਚੂਰਨ ਖਾ ਲਏ, ਹਰ ਤਰ੍ਹਾਂ ਦੇ ਮੈਂ ਅਸੀਂ ਮਤਲਬ ਦਾ ਪੇਚ ਅਜਮਾ ਕੇ ਦੇਖ ਲਏ, ਪਰ ਸਾਡਾ ਪੇਟ ਨਹੀਂ ਠੀਕ ਆਇਆ। ਵੀਰ ਬਣ ਕੇ ਸਾਡਾ ਤੇਰੇ 'ਤੇ ਵਿਸ਼ਵਾਸ ਬਣਿਆ ਹੋਇਆ, ਤੇਰੇ ਤੋਂ ਹੋਰ ਚੀਜ਼ਾਂ ਦੀ ਵੀ ਮੈਡੀਸਿਨ ਲੈ ਕੇ ਜਾਂਦੇ ਹਾਂ, ਹੁਣ ਤੂੰ ਸਾਨੂੰ ਪੇਟ ਵਾਸਤੇ ਵੀ ਕੋਈ ਹੱਲ ਕਰਕੇ ਦੇ। ਫਿਰ ਆਪਾਂ ਜਦੋਂ ਤੁਹਾਡੇ ਆਪਣੇ ਸਾਡੀ ਟੀਮ ਨਾਲ ਬੈਠ ਕੇ, ਡਾਕਟਰ ਸਾਹਿਬ ਸਾਰਿਆਂ ਨੇ ਅਸੀਂ ਬੈਠ ਕੇ ਵਿਚਾਰ ਕਰਿਆ ਵੀ ਯਾਰ ਆਪਾਂ ਕੋਈ ਇਹੋ ਜਿਹੀ ਚੀਜ਼ ਵਧੀਆ ਬਣਾ ਕੇ ਦਈਏ। ਜਿਹੜਾ ਹੁਣ ਮੇਰੇ ਕੋਲ ਪੇਸ਼ੈਂਟ ਫਰੂਕੀ ਸਾਹਿਬ ਇੱਦਾਂ ਦੇ ਆਉਂਦੇ ਆ, ਸ਼ੂਗਰ ਵਾਲੇ ਪੇਸ਼ੈਂਟ ਆਉਂਦੇ ਆ, ਸ਼ੂਗਰ ਵਾਲੇ ਪੇਸ਼ੈਂਟ ਨੂੰ ਜ਼ਿਆਦਾ ਇਹ ਕਬਜ਼ ਰਹੇਗੀ ਰਹੇਗੀ।
ਸ਼ੂਗਰ ਵਾਲੇ ਨੂੰ? ਹਾਂਜੀ, ਉਹ ਤਾਂ ਹੁੰਦੀ ਹੈ, ਗੋਲੀਆਂ ਖਾਂਦੇ ਨੇ, ਖੁਸ਼ਕੀ ਹੋ ਜਾਂਦੀ ਹੈ ਜੀ।
ਮੈਂ ਉਹੀ ਕਹਿ ਰਿਹਾ, ਕਿਉਂ ਮਿੱਠਾ, ਸ਼ੂਗਰ ਵਾਲੇ ਦਾ ਮਿੱਠਾ ਬੰਦ ਹੋ ਜਾਂਦਾ, ਮਿੱਠਾ ਬੰਦ ਹੋਣ ਕਾਰਨ ਉਹਨੂੰ ਕਬਜ਼ ਦੀ ਪ੍ਰੋਬਲਮ ਜ਼ਿਆਦਾ ਆਏਗੀ। ਉਸ ਤੋਂ ਬਾਅਦ ਉਹ ਵਿਚਾਰੇ ਇਹੋ ਜਿਹੇ ਬੁਰੀ ਤਰ੍ਹਾਂ ਫਸੇ ਹੁੰਦੇ ਆ, ਉਹ ਜਦੋਂ ਕਿਸੇ ਮੈਡੀਕਲ ਸਟੋਰ 'ਤੇ ਜਾਂਦੇ, ਉਹ ਪਹਿਲੇ ਹੀ ਕਹਿੰਦੇ ਕਬਜ਼ ਵਾਲੀ ਦਵਾਈ ਦੇ ਦੇ ਯਾਰ, ਹੋਵੇ ਸ਼ੂਗਰ ਫਰੀ। ਮੇਰੇ ਕੋਲੇ ਵੀ ਇੱਥੇ ਬਹੁਤ ਹੈ, ਬਾਈ ਸਾਨੂੰ ਦਵਾਈ ਇਹੋ ਜਿਹੀ ਦਿਓ ਜਿਹਦੇ ਵਿੱਚ ਸ਼ੂਗਰ ਨਾ ਹੋਵੇ।
ਜੀ।
ਮੈਂ ਕਿਹਾ ਵੀ ਠੀਕ ਆ। ਆਪਾਂ ਫਿਰ ਸਾਰੀ ਸਾਡੀ ਟੀਮ ਨੇ ਬੈਠ ਕੇ ਵਿਚਾਰ ਆਪਾਂ ਕਰਿਆ ਵੀ ਯਾਰ ਕੀ ਆਪਾਂ ਕੋਈ ਇਹੋ ਜਿਹੀ ਚੀਜ਼ ਬਣਾਈਏ ਜਿਹੜੀ ਸ਼ੂਗਰ ਤੋਂ ਫ੍ਰੀ ਹੋਵੇ।
ਅੱਛਾ, ਇਹ ਥੋੜਾ ਨੁਸਖਾ ਫਾਰਮੂਲਾ ਸ਼ੂਗਰ ਫ੍ਰੀ ਹੈ?
ਹਾਂ, ਇਹ ਬਿਲਕੁਲ ਸ਼ੂਗਰ ਫ੍ਰੀ ਹੈ। ਇਹਦੇ ਵਿੱਚ ਕੋਈ ਚੀਨੀ, ਗੁੜ, ਸ਼ੱਕਰ, ਕਿਸੇ ਕਿਸਮ ਦੀ ਕੋਈ ਧਾਗਾ, ਮਿਸ਼ਰੀ ਕੁਛ ਵੀ ਨਹੀਂ ਪਾਇਆ ਵਾ।
ਠੀਕ ਹੈ।
ਆਹ ਜੋ ਨੈਚੁਰਲ ਮਿਠਾਸ ਹੋਊਗੀ ਸੌਂਫ ਦੀ, ਇਹ ਚੀਜ਼ਾਂ ਨੈਚੁਰਲ ਹੈ ਤੇ ਪੱਤੇ ਦੀ ਮਿਠਾਸ ਇਹੀ ਹੋਊਗਾ। ਸਾਡੀ ਦਵਾਈ ਚੈਲੰਜ ਕਰਕੇ ਹੈ ਵੀ ਬਿਲਕੁਲ ਇਹ ਸ਼ੂਗਰ ਫ੍ਰੀ ਹੈ।
ਅੱਛਾ।
ਹਾਂ,
ਪਰ ਗੱਲ ਤਾਂ ਇਹ ਹੁੰਦੀ ਵੀ ਉਹ ਵਿਚਾਰੇ ਜਿਹੜੇ ਸ਼ੂਗਰ ਦੇ ਸਾਡੇ ਪੇਸ਼ੈਂਟ ਹੈਗੇ ਨੇ, ਉਹ ਆਪਣਾ ਪੇਟ ਸਾਫ਼ ਕਰਨ ਵਾਸਤੇ ਅਗਰ ਕਦੇ ਮਿਸ਼ਰੀ ਲੈ ਲੈਂਦੇ ਨੇ, ਕੇਲੇ ਖਾਂਦੇ ਨੇ, ਅਸੀਂ ਕਹਿੰਦੇ ਸ਼ਹਿਦ ਲੈ ਲੈਂਦੇ ਨੇ, ਤੇ ਪੇਟ ਤਾਂ ਸਾਫ਼ ਹੋ ਜਾਂਦਾ, ਪਰ ਉਸ ਤੋਂ ਬਾਅਦ ਫਿਰ ਉਹਨਾਂ ਦੀ ਮੁਸੀਬਤ ਸ਼ੂਗਰ ਵੱਧ ਜਾਂਦੀ ਹੈ।
ਮੈਂ ਉਹੀ ਇਸੇ ਕਰਕੇ ਤਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਇਹ ਉਹ ਮੈਨੂੰ ਆਪ ਇੱਕ ਦੋ ਮੇਰੇ ਕੋਲ ਪੇਸ਼ੈਂਟ ਇਹੋ ਜਿਹੇ ਆਏ ਜਿਹੜੇ ਕਹਿੰਦੇ ਵੀ ਸਾਨੂੰ ਸ਼ੂਗਰ ਵਾਲੀ ਚੀਜ਼ ਨਾ ਦੇਵੀ। ਹੁਣ ਸ਼ੂਗਰ ਵਾਸਤੇ ਇਸ ਕਰਕੇ ਆਪਾਂ ਇਹ ਨਾਲ ਰੱਖਿਆ ਵਾ ਵੀ ਜਿਹੜਾ ਬੰਦੇ ਕਹਿੰਦੇ ਸ਼ੂਗਰ ਫ੍ਰੀ ਹੋਣੇ ਚਾਹੀਏ, ਇਹ ਵੀ ਮੇਰਾ ਸ਼ੂਗਰ ਫ੍ਰੀ ਹੈ। ਸੀ ਬਕਤੌਰਨ, ਸੀ ਬਕਤੌਰਨ, ਠੀਕ ਹੈ।
ਅੱਛਾ, ਇਹ ਕੀ ਹੈ ਜੀ? ਜੀ
ਇਹ ਇਹੋ ਜਿਹੀ ਚੀਜ਼ ਹੈ, ਮਤਲਬ ਇਹ ਸਰੀਰ ਦੀਆਂ ਜਿਹੜੀਆਂ ਅੰਤੜੀਆਂ ਨੇ, ਇਹ ਅੰਤੜੀਆਂ ਨੂੰ ਐ ਚੰਗੀ ਤਰ੍ਹਾਂ ਨਰਮ ਕਰ ਦਿੰਦਾ।
ਜੀ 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 ਜੀ।
ਉਦੋਂ ਬਾਅਦ ਜਿਹੜੀ ਇਹ ਦਵਾਈ ਹੈ, ਇਹਦਾ ਇੱਕ ਚਮਚਾ।
ਪਹਿਲਾਂ ਸਾਨੂੰ ਆਹ ਤਾਂ ਦੱਸ ਦਿਓ ਪੱਤੇ ਕਾਹਦੇ ਨੇ ਪ੍ਰਧਾਨ ਜੀ? ਇਹ ਸਾਡੇ ਜਿਹੜੇ ਦਰਸ਼ਕ ਨੇ ਉਹ ਸੋਚ ਰਹੇ ਹੋਣਗੇ ਪੱਤਿਆਂ ਬਾਰੇ ਦੱਸਿਆ ਹੀ ਨਹੀਂ।
ਇਹ ਸਰਨਾਏ ਦੇ ਪੱਤੇ ਲਓ, ਮੈਂ ਲਿਖ ਕੇ ਪਰਚੀ ਲਾ ਦਿੰਦਾ, ਹੋਰ ਦੱਸੋ, ਲੈ ਪੜ੍ਹ ਵੀ ਲੈਣਗੇ। ਹਾਂ, ਸਰਨਾਏ,
ਸਰਨਾਏ ਦੇ ਪੱਤੇ, ਇਹ ਕੀ ਕਰਦੇ ਨੇ ਪੱਤੇ ਜੀ?
ਇਹ ਸਰਨਾਏ ਦੇ ਪੱਤਿਆਂ ਦਾ ਪਾਊਡਰ ਬਣਾਇਆ ਜਾਂਦਾ।
ਅੱਛਾ
ਇਹ ਪਾਊਡਰ ਬਣਾਇਆ ਜਾਂਦਾ, ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਮੇਰਾ ਪਾਊਡਰ ਬਣਾਇਆ ਪਿਆ ਹੈਗਾ।
ਅੱਛਾ ਜੀ।
ਤੇ ਇਹਨੂੰ ਤੁਸੀਂ ਇੱਦਾਂ ਇੰਨਾ ਕੁ ਚਮਚੇ 'ਚ ਹੀ ਲੈਣਾ, ਇੰਨਾ ਕੁ ਲੈਣਾ ਇੱਕ ਚਮਚਾ।
ਠੀਕ ਹੈ।
ਇਹਦਾ ਇੱਕ ਚਮਚਾ ਰਾਤ ਨੂੰ ਲੈ ਲਓ, ਗਰਮ ਪਾਣੀ ਨਾਲ ਲੈ ਲਓ, ਦੁੱਧ ਨਾਲ ਲੈ ਲਓ ਤੇ ਚਾਹ ਲੈ ਲਓ, ਗਰਮ ਚੀਜ਼ ਲੈਣੀ ਉੱਪਰ ਦੀ।
ਜੀ ਜੀ ਜੀ। ਠੀਕ ਹੈ।
ਤੁਸੀਂ ਰਾਤ ਨੂੰ ਫਰੂਕੀ ਸਾਹਿਬ ਤੁਸੀਂ ਐਂ ਕਹੋਗੇ 2 ਘੰਟਿਆਂ ਬਾਅਦ, ਬਾਈ vaid ਜੀ ਧੰਨਵਾਦ ਤੁਹਾਡਾ। ਕਿਉਂ ਰਾਤ ਨੂੰ ਜੇ ਤੁਸੀਂ 10 ਵਜੇ ਰੋਟੀ ਖਾਧੀ ਹੈ ਤਾਂ 2 ਵਜੇ ਉੱਠੋਗੇ, 4 ਵਜੇ ਉੱਠੋਗੇ, 6 ਵਜੇ ਤੱਕ ਤੁਹਾਡਾ ਪੇਟ ਜਮਾਂ ਸਾਫ਼ ਹੋਊ, ਜਿੰਨਾ ਮਰਜ਼ੀ ਕਬਜ਼ ਹੋਵੇ। ਜੇ ਕਿਸੇ ਦੇ ਭੁਲੇਖਾ ਹੋਵੇ ਵੀ ਕਬਜ਼ ਟੁੱਟਦੀ ਨਹੀਂ, ਮੇਰੇ ਕੋਲੇ ਆ ਜਾਏ, ਇੱਕ ਚਮਚਾ ਪਹਿਲਾਂ ਲੈ ਕੇ ਜਾਵੇ, ਰਾਹ 'ਚ ਜ਼ਿੰਮੇਵਾਰ ਖੁਦ ਹੋਏਗਾ, ਉਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਵੀ ਉਹ ਘਰੇ ਜਾ ਕੇ ਕਿਵੇਂ ਪਹੁੰਚਦਾ ਉਹ ਨਹੀਂ ਮੈਂ ਕਹਿ ਸਕਦਾ, ਪਰ ਜੇ ਮੇਰੇ ਕੋਲ ਚਮਚਾ ਫ੍ਰੀ ਲੈ ਕੇ ਜਾਣਾ, ਚੈੱਕ ਕਰਕੇ ਲਿਜਾ ਸਕਦਾ।
ਮਤਲਬ ਤੁਹਾਡਾ ਇੰਨਾ ਵੱਡਾ ਦਾਅਵਾ ਹੈ ਇਹਨਾਂ ਦਾ, ਗਿੱਲ ਸਾਹਿਬ ਦਾ, ਇਹ ਕਹਿੰਦੇ ਨੇ ਵੀ ਜਿਹੜਾ ਸ਼ਖਸ ਇੱਕ ਚਮਚਾ ਇਹਦਾ ਇਸਤੇਮਾਲ ਕਰ ਲੇਗਾ ਤੇ ਇੱਥੋਂ ਉਹਨਾਂ ਦੇ ਕਲੀਨਿਕ ਦੇ ਵਿੱਚੋਂ ਖਾ ਕੇ ਜਾਏਗਾ, ਇਸ ਤਰ੍ਹਾਂ ਗਰਮ ਪਾਣੀ 'ਚ ਪਾਉਣਾ ਜਿਵੇਂ ਇਸ ਤਰੀਕੇ ਨਾਲ ਹੀ
ਗਰਮ ਪਾਣੀ ਐਂ ਲੈ ਲਓ, ਜਾਂ ਊਂ ਘੋਲ ਕੇ ਪੀ ਲਓ, ਚਾਹੇ ਉੱਦਾਂ ਲੈ ਕੇ ਪਾਣੀ ਪੀ ਲਓ।
ਅੱਛਾ, ਮਤਲਬ ਉਹ ਘਰ ਜਾਣ ਦਾ ਜ਼ਿੰਮੇਵਾਰ ਆਪ ਹੈ।
ਹਾਂ, ਚਾਹੇ ਘੋਲ ਕੇ ਲੈ ਲਓ ਇੱਦਾਂ, ਉਹ ਆਪ ਖੁਦ ਜ਼ਿੰਮੇਵਾਰ ਹੋਏਗਾ, ਰਸਤੇ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।
ਘਰੇ ਜਾਏਗਾ, ਘਰੇ ਜਾ ਕੇ ਬਸ ਫਿਰ।
ਪਰ ਬੰਦੇ ਤਾਂ ਬਹੁਤ ਔਖੇ ਨੇ ਜੀ ਸ਼ੂਗਰ ਵਾਲੇ, ਜਿਹੜੇ ਸ਼ੂਗਰ ਵਾਲੇ ਖਾਸ ਕਰਕੇ ਗੱਲ ਕਰ ਲਈਏ, ਜਾਂ ਜਿਨ੍ਹਾਂ ਦਾ ਪੇਟ ਸਾਫ਼ ਹੀ ਨਹੀਂ ਹੁੰਦਾ, ਕਹਿੰਦੇ ਜੀ ਸਾਨੂੰ 4-4 ਦਿਨ ਨਹੀਂ ਸਾਨੂੰ ਪਖਾਨੇ ਜਾਣ ਦੀ ਜ਼ਰੂਰਤ ਪੈਂਦੀ, ਪੋਟੀ ਨਹੀਂ ਆਉਂਦੀ।
ਮੈਂ ਉਹੀ ਫਰੂਕੀ ਸਾਹਿਬ, ਤਾਂ ਹੀ ਤਾਂ ਆਪਾਂ ਇਹ ਚੀਜ਼ ਫਾਰਮੂਲਾ ਤਿਆਰ ਕਰਾਇਆ ਹੈ, ਜਮਾਂ ਨੈਚੁਰਲ ਹੈ, ਪਿਓਰ ayurveda ਹੈ, 100% ayurveda ਹੈ ਨਾ।
ਠੀਕ ਹੈ,
ਤੇ ਇਸ ਕਰਕੇ ਤਾਂ ਹੀ ਆਪਾਂ ਤੁਹਾਨੂੰ ਅੱਜ ਤੁਹਾਨੂੰ ਬੁਲਾਇਆ ਵੀ ਸ਼ੂਗਰ ਦੇ ਪੇਸ਼ੈਂਟ ਮੇਰੇ ਕੋਲ ਬਹੁਤ ਜ਼ਿਆਦਾ ਆਉਂਦੇ ਆ, ਜਿਹੜੇ ਕਹਿੰਦੇ ਬਾਈ ਕਬਜ਼ ਨਹੀਂ ਟੁੱਟ ਰਹੀ, ਕਬਜ਼ ਨਹੀਂ ਟੁੱਟ ਰਹੀ, ਕਬਜ਼ ਤੋਂ ਬੜੇ ਪਰੇਸ਼ਾਨ ਹੈ।
ਠੀਕ ਹੈ, ਠੀਕ ਹੈ,
ਦਵਾਈ ਲੈ ਲਈ, ਪੇਟ ਸਾਫ਼ ਹੋਇਆ, ਦੂਏ ਦਿਨ ਫੇਰ ਉਹੀ ਹਾਲ।
ਠੀਕ ਹੈ।
ਮਤਲਬ ਇਹ ਪਰਮਾਨੈਂਟ ਹੱਲ ਨਹੀਂ ਸਾਡਾ ਹੈਗਾ ਹੋਇਆ ਕਿਸੇ ਤੋਂ। ਹਰ ਤਰ੍ਹਾਂ ਦੇ ਮਾਰਕੀਟ 'ਚ ਜਿੰਨੇ ਚੂਰਨ ਆ ਗਏ ਅਸੀਂ ਲੈ ਕੇ ਦੇਖ ਲਏ, ਗੋਲੀਆਂ ਲੈ ਲੈ ਦੇਖ ਲਈਆਂ, ਪਰ ਇਹਦਾ ਮੈਂ ਇੱਕ ਗਾਰੰਟੀ ਦਿੰਦਾ ਵੀ ਇਹਦਾ ਤੁਸੀਂ ਹਫ਼ਤਾ ਕੁ ਇਹਨੂੰ ਰੈਗੂਲਰ ਲੈ ਲਓ, ਪੋਟੀ ਤੁਹਾਡੀ 2 ਟਾਈਮ ਆਉਣ ਲੱਗ ਜੂ, ਫਿਰ ਉਹਨੂੰ ਹਫ਼ਤੇ 'ਚ ਇੱਕ ਵਾਰ ਹੀ ਲੈਣਾ।
ਮਤਲਬ ਪਹਿਲਾਂ ਗੰਦਗੀ ਕੱਢੂਗੀ ਇਹ।
ਪੂਰੀ ਗੰਦਗੀ ਆਹ ਸੀ ਬਖਤੌਰ ਨੇ, ਇਸੇ ਕਰਕੇ ਮੈਂ ਨਾਲ ਦਿੰਦਾ ਨਾ।
ਅੱਛਾ ਪ੍ਰਧਾਨ ਜੀ, ਇੱਕ ਹੋਰ ਬੜਾ ਅਹਿਮ ਮੁੱਦਾ ਹੈਗਾ ਕਿ ਜਿਹੜਾ ਸ਼ਖਸ ਤੁਹਾਡੇ ਕੋਲ ਬੈਠਾ ਸੀ ਉਹ ਕਹਿ ਰਿਹਾ ਸੀ ਕਿ ਜੀ ਜਿਹੜੀ ਤੁਹਾਡਾ ਨੁਸਖਾ ਫਾਰਮੂਲਾ ਲੈਣ ਤੋਂ ਬਾਅਦ ਜਿਹੜਾ ਮੈਂ ਪਖਾਨੇ ਜਦੋਂ ਗਿਆ ਤੇ ਬਿਲਕੁਲ ਰੰਗ ਕਾਲਾ ਆਇਆ ਪੋਟੀ ਦਾ।
ਹਾਂ, ਕਾਲੀ ਆਉਣ ਦਾ ਕਾਰਨ ਇਹੀ ਹੈ ਨਾ ਫਰੂਕੀ ਸਾਹਿਬ, ਜਿਨ੍ਹਾਂ ਨੂੰ ਬਹੁਤ ਪੁਰਾਣੀ ਕਬਜ਼ ਹੈ, ਪੁਰਾਣੀ ਕਬਜ਼ ਕਾਰਨ ਕਰਕੇ ਉਹ ਅੰਦਰ ਜੰਮੀ ਹੁੰਦੀ ਹੈ, ਮਲ ਜੰਮ ਜਾਂਦਾ ਅੰਦਰ, ਅੰਤੜੀਆਂ ਦੇ ਨਾਲ ਆ ਫੇਫੜੇ ਸਾਰਾ ਜੰਮਿਆ ਪਿਆ ਹੁੰਦਾ, ਚਿਪਕਿਆ ਹੁੰਦਾ ਹੈਗਾ। ਉਹ ਚਿਪਕੇ ਨੂੰ ਲਾਉਣ ਵਾਸਤੇ ਆਪਾਂ ਸੀ ਬਖਤੌਰਨ ਦਿੰਦੇ ਹਾਂ, ਉਹ ਸਾਰੀ ਗੰਦਗੀ ਨੂੰ ਐਂ ਲਾਹੁੰਦਾ ਜਿਵੇਂ ਝਾੜੀ ਤੋਂ ਕੱਪੜਾ ਲਾਹ ਦਈਦਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਇਹ ਪਾਊਡਰ ਹੈ, ਇਹ ਕਬਜ਼ ਨੂੰ ਵੈਸੇ ਖਤਮ ਕਰ ਦਿੰਦਾ। ਇੱਕ ਹਫ਼ਤਾ ਰੈਗੂਲਰ ਇਹਨੂੰ ਲੈ ਲਓ, ਅੱਜ ਇੱਕ ਚਮਚਾ ਲੈ ਲਿਆ, ਕੱਲ੍ਹ ਨੂੰ ਅੱਧਾ ਲੈ ਲਓ, ਡੋਜ਼ ਉਹਦੀ ਘਟਾਉਂਦੇ ਜਾਓ।
ਠੀਕ ਹੈ,
ਉਦੋਂ ਬਾਅਦ ਹਫ਼ਤੇ ਬਾਅਦ ਲੈਣਾ, ਇੱਕ ਹਫ਼ਤਾ ਰੈਗੂਲਰ ਲੈ ਕੇ ਅਤੇ ਉਦੋਂ ਬਾਅਦ ਹਫ਼ਤੇ 'ਚ ਇੱਕ ਹੀ ਵਾਰੀ ਬਹੁਤ ਹੈ, ਤੁਹਾਡਾ ਪੇਟ ਬਿਲਕੁਲ ਸਾਫ਼ ਰਹੂਗਾ।
ਠੀਕ ਹੈ,
ਜਿਹੜੇ ਕਹਿੰਦੇ ਪੇਟ ਸਾਡੇ ਤਪਲਿਆਂ ਵਰਗੇ, ਤੌੜਿਆਂ ਵਰਗੇ ਬਣੇ ਪਏ ਹੈ, ਪੱਥਰ ਬਣੇ ਪਏ ਹੈ, ਜਿਹੜੇ ਕਹਿੰਦੇ ਯਾਰ ਦੇਖ ਲਾ, ਐਂ ਆ ਕੇ ਮੈਨੂੰ ਕਹਿੰਦਾ ਬਾਈ ਦੇਖ ਹੱਥ ਲਾ ਲਾ ਕੇ, ਜਦੋਂ ਹੱਥ ਲਾ ਕੇ ਦੇਖਦਾ ਪੱਥਰ ਵਰਗੇ ਪੇਟ ਬਣੇ ਪਏ ਹੈ, ਉਹਨਾਂ ਨੂੰ ਇੰਨੇ ਨਰਮ ਕਰ ਦਿੰਦਾ ਹੈ ਕਿ ਚਾਹੇ ਰਾਮਦੇਵ ਜਿਵੇਂ ਯੋਗਾ ਕਰਕੇ ਪੇਟ ਹਿਲਾ ਹਿਲਾ ਕੇ ਦਿਖਾਉਂਦਾ ਨਾ, ਐਂ ਹਿਲਾਉਣ ਲੱਗ ਜਾਣਗੇ, ਹੈਂ, ਇੰਨਾ ਨਰਮ ਕਰ ਦਿੰਦਾ ਇਹ ਪੇਟ ਨੂੰ।
ਅੱਛਾ ਬਾਈ, ਜੇ ਪੇਟ ਸਾਫ਼ ਨਾ ਹੋਵੇ ਫਿਰ ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗਦੀਆਂ ਨੇ?
ਬਾਈ ਜੀ ਬਿਮਾਰੀਆਂ ਬਿਮਾਰੀਆਂ ਸਾਰੇ, ਬਿਮਾਰੀ ਦੀ ਜੜ੍ਹ ਹੀ ਕਬਜ਼ ਹੈ, ਬਿਮਾਰੀਆਂ ਦੀ ਜੜ੍ਹ ਹੀ ਕਬਜ਼ ਹੈ। ਪੇਟ ਗੈਸ ਬਣ ਗਈ, ਫੁਹਾਰਾ ਬਣ ਗਿਆ, ਜੀ ਭਰਿਆ ਭਰਿਆ ਪਿਆ, ਖਾਧਾ ਪੀਤਾ ਹਾਜ਼ਮ ਨਹੀਂ ਹੋ ਰਿਹਾ, ਮਤਲਬ ਉਸ ਤੋਂ ਬਾਅਦ ਜਿੰਨੀਆਂ ਬਿਮਾਰੀਆਂ ਉਹ ਕਬਜ਼ ਤੋਂ ਸ਼ੁਰੂ ਹੁੰਦੀਆਂ,
ਜਿੰਨੇ ਵੀ ਬਿਮਾਰੀਆਂ।
ਜਿੰਨੀਆਂ ਵੀ ਬਿਮਾਰੀਆਂ। ਹੁਣ ਬੰਦੇ ਨੂੰ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਅਗਲਾ ਕਹਿੰਦਾ ਯਾਰ ਅਚਾਨਕ ਹੀ ਆ ਗਿਆ, ਅਚਾਨਕ ਕੁਛ ਨਹੀਂ ਆਉਂਦਾ, ਠੀਕ ਹੈ। ਕਿਸੇ ਨੂੰ ਕੋਈ ਕੈਂਸਰ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਕੋਈ ਆ ਗਈ, ਵੱਡੀਆਂ ਵੱਡੀਆਂ ਜਿਹੜੀਆਂ ਬਿਮਾਰੀਆਂ ਨੇ, ਅਗਲਾ ਕਹਿੰਦਾ ਅਚਾਨਕ ਹੋ ਗਿਆ, ਦਿਲ ਦਾ ਦੌਰਾ ਪੈ ਗਿਆ, ਕੁਛ ਵੀ ਨਹੀਂ ਇੱਦਾਂ ਹੁੰਦਾ, ਅਚਾਨਕ ਕੁਛ ਨਹੀਂ ਹੁੰਦਾ। ਇਹ ਕੋਈ ਨਾ ਕੋਈ ਜ਼ਰੂਰ ਸਮੱਸਿਆ ਤੁਹਾਨੂੰ ਕਦੇ ਨਾ ਕਦੇ ਪੇਟ ਦੀ ਰਹੀ ਹੈ।
ਚਾਹੇ ਕੋਈ ਵੀ ਬੰਦਾ ਹੋਵੇ, ਉਹਨੂੰ ਪੇਟ ਤੋਂ ਜਦੋਂ ਵੀ ਕੋਈ ਬਿਮਾਰੀ ਸ਼ੁਰੂ ਹੋਊਗੀ ਤਾਂ ਪੇਟ ਦੀ ਕਬਜ਼ ਤੋਂ ਸ਼ੁਰੂ ਹੋਏਗੀ, ਪੇਟ ਤੋਂ ਹੀ ਸਮੱਸਿਆ ਸ਼ੁਰੂ ਹੁੰਦੀ ਹੈ। ਇਸ ਕਰਕੇ ਪੇਟ ਤੁਹਾਡਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਹਾਂ, ਤੇ ਇਹ ਦਵਾਈ ਇਦਾਂ ਦੀ ਹੈ ਜਿਹੜੀ ਆਪਾਂ ਦੇ ਰਹੇ ਹਾਂ ਅੱਜ ਫਾਰਮੂਲਾ, ਇਹ ਤੁਸੀਂ ਪੇਟ ਇੱਕ ਹਫ਼ਤੇ ਬਾਅਦ ਤੁਸੀਂ ਦੋ ਟਾਈਮ ਪਖਾਨੇ ਜਾਣ ਲੱਗ ਜਾਓਗੇ।
ਠੀਕ ਹੈ,
ਦੋ ਟਾਈਮ। ਜੇ ਤੁਸੀਂ ਦੋ ਟਾਈਮ ਜਾਣ ਲੱਗੇ ਤਾਂ ਮਤਲਬ ਤੁਹਾਡਾ ਪੇਟ ਸਾਫ਼ ਹੈ।
ਠੀਕ ਹੈ। ਤੇ ਜਿਨ੍ਹਾਂ ਨੇ ਘਰ 'ਚ ਬਣਾਉਣਾ ਹੋਵੇ ਜੀ ਫਿਰ ਇਹ ਨੁਸਖਾ ਫਾਰਮੂਲਾ ਉਹਨਾਂ ਨੂੰ ਵੀ ਦੱਸ ਦਿਓ, ਇਹ ਕਿਹੜੀ ਚੀਜ਼ਾਂ ਲਿਆਉਣ ਆਪਣੀਆਂ।
ਦਿਨ ਦਾ ਆਹ ਦੇਖ ਲਓ, ਸਰਨਾਏ ਦੇ ਪੱਤੇ ਹੈ।
ਠੀਕ ਹੈ, ਕਿੰਨੇ ਕਿੰਨਾ ਕਿੰਨਾ ਲੈਣਾ ਜੀ?
ਇਹ ਲੈਣਾ, ਸਰਨਾਏ ਦੇ ਪੱਤੇ ਲੈਣੇ ਤੁਸੀਂ 100 ਗ੍ਰਾਮ।
ਠੀਕ ਹੈ ਜੀ, ਇਹ ਪੱਤੇ 100 ਗ੍ਰਾਮ ਲੈਣੇ। ਠੀਕ ਹੋ ਗਿਆ।
ਹਾਂ, ਸੌਂਫ ਲੈ ਲੈਣੀ ਹੈ 50 ਗ੍ਰਾਮ।
50 ਗ੍ਰਾਮ ਸੌਂਫ ਹੋ ਗਈ।
ਠੀਕ ਹੈ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਆਸਰਾ ਰਿਉਂਦ 20 ਗ੍ਰਾਮ ਲੈ ਲਓ, ਤੇ ਇੱਕ ਉਹ ਮਸੱਬਰ ਇਹ 20 ਗ੍ਰਾਮ ਲੈ ਲਓ।
ਠੀਕ ਹੈ, ਠੀਕ ਹੈ ਜੀ। ਮੁਸੱਬਰ, ਇਹ ਸਾਰਿਆਂ ਨੂੰ ਪੀਸ ਲਿਆ।
ਸਾਰਿਆਂ ਨੂੰ ਪੀਸ ਕਰਕੇ ਪਾਊਡਰ ਬਣਾ ਲਓ। ਸਵੇਰੇ ਨਾ ਲਓ, ਸ਼ਾਮ ਨੂੰ ਲਓ। ਸਵੇਰੇ ਤਾਂ ਕਿਸੇ ਨੇ ਕੰਮ ਕਾਰ 'ਤੇ ਜਾਣਾ ਹੋਵੇ ਤਾਂ ਦਿੱਕਤ ਆਵੇਗੀ ਬੰਦੇ ਨੂੰ।
ਠੀਕ ਹੈ, ਠੀਕ ਹੈ,
ਉਹਦੇ ਨਾਲ ਸੀ ਬਕਥੋਰਨ ਐਡ ਕਰ ਲਿਆ ਤਾਂ ਜਮੀ ਸੋਨੇ ਦੇ ਸੁਹਾਗਾ ਹੋ ਜਾਊਗਾ।
ਠੀਕ ਹੈ
ਉਹ ਕਿਉਂ ਹੋ ਜਾਊਗਾ ਕਿ ਇਹਨੇ ਤੁਹਾਡੇ ਹੋਰ ਵੀ ਜਿਹੜੀਆਂ ਪੇਟ ਦੀ ਕੋਈ ਸਮੱਸਿਆ, ਤੁਹਾਡੇ ਸਰੀਰ 'ਚ ਕੋਈ ਹੋਰ ਬਿਮਾਰੀ ਹੈ, ਇਹਨੇ ਉਹਨੂੰ ਵੀ ਠੀਕ ਕਰ ਦੇਣਾ ਗਾ।
ਜੀ। ਜੀ ਜੀ
ਇਸ ਕਰਕੇ ਜੇ ਕਿਸੇ ਕੋਲੇ ਨਹੀਂ ਟਾਈਮ ਹੈਗਾ ਤਾਂ ਭਾਈ ਸਾਡੇ ਕੋਲੇ ਇਹ ਤਿਆਰ ਪਿਆ ਹੈਗਾ, ਤੋ ਇਹ ਲੰਘਦਾ ਵੜਦਾ ਆ ਕੇ ਜਦੋਂ ਮਰਜ਼ੀ।
ਜੀ ਜੀ। ਅੱਛਾ, ਇਹ ਕੀ ਹੈ ਜੀ?
ਸੁਪਰਭਾਤ।
ਸੁਪਰਭਾਤ।
ਹਾਂ, ਇਹ ਤੁਸੀਂ ਆ ਕੇ ਸਾਡੇ ਜਿਹੜੇ ਸੈਂਟਰ ਹੈ, ਤਿੰਨਾਂ ਸੈਂਟਰਾਂ ਤੋਂ ਤੁਸੀਂ ਆ ਕੇ ਸਾਡੇ ਕੋਲ ਤਿਆਰ ਪਿਆ ਲਿਜਾ ਸਕਦੇ।
ਅੱਛਾ ਜੀ ਜੀ ਜੀ,
ਅਤੇ ਬਰਨਾਲਾ, ਮੋਹਾਲੀ, ਲੁਧਿਆਣਾ ਤਿੰਨ ਸੈਂਟਰ ਹੈ।
ਠੀਕ ਹੈ।
ਤਿੰਨਾਂ ਸੈਂਟਰਾਂ 'ਤੇ ਫੋਨ ਕਰਕੇ ਸਕਰੀਨ 'ਤੇ ਨੰਬਰ ਚੱਲ ਹੀ ਰਹੇ ਹੈ। ਤੁਸੀਂ ਫੋਨ ਕਰਕੇ ਜਿੱਥੇ ਮਰਜ਼ੀ ਘਰੇ ਮੰਗਵਾਉਣਾ ਘਰੇ ਮੰਗਵਾ ਲਓ, ਆ ਕੇ ਲੈ ਕੇ ਜਾਣਾ ਆ ਕੇ ਲੈ ਜਾਓ, ਅਤੇ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਇੱਕ ਵਾਰ ਵਰਤ ਕੇ ਜ਼ਰੂਰ ਦੇਖੋ ਤੁਸੀਂ। ਇਹ ਮੇਰੇ ਕੋਲ ਕੰਪਲੇਂਟ ਨਹੀਂ ਕੋਈ ਆਏਗੀ।
ਕਿਆ ਜੀ ਜੀ
ਜਿੰਨੇ ਆਪਣੇ ਹੋਰ ਮਹਾਰਾਜ ਦੀ ਕਿਰਪਾ ਨਾਲ ਪ੍ਰੋਡਕਟ ਨੇਗੇ, ਕਿਸੇ ਦੀ ਸ਼ਿਕਾਇਤ ਨਹੀਂ ਆਈ ਤਾਂ ਅਗਲਾ ਕਹੇਗਾ thank you. ਇਹ thank you ਦੇ ਫੋਨ ਆਉਣਾ, ਜਿਹੜੇ ਇੱਕ ਵਾਰ ਵਰਤ ਕੇ ਜ਼ਰੂਰ ਦੇਖੋ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਸੁੱਖ ayurveda ਦੇ MD Rajwinder Singh Gill ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਸਰਨਾਏ ਦੇ ਪੱਤੇ, ਮੁਸੱਵਰ ਔਰ ਜਿਹੜਾ ਅਸੀਂ ਕਹਿ ਲਈਏ ਕਿ ਸੌਂਫ ਹੋ ਗਈ, ਔਰ ਸੌਂਫ ਦੇ ਨਾਲ ਹੀ ਇੱਕ ਨੁਸਖਾ ਫਾਰਮੂਲਾ ਹੋਰ ਰੱਖਿਆ ਹੋਇਆ। ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਮਿਕਦਾਰ ਦੇ ਮੁਤਾਬਕ, ਜਿਸ ਤਰੀਕੇ ਨਾਲ ਉਹਨਾਂ ਨੇ ਮਿਕਦਾਰ ਦੱਸੀ ਹੈਗੀ ਹੈ, ਉਹਨੂੰ ਸੈੱਟ ਕਰ ਲੈਣਾ ਹੈ ਔਰ ਇਸ ਦੇ ਨਾਲ ਹੀ ਸੈੱਟ ਕਰਨ ਦੇ ਨਾਲ ਹੀ ਇਹਨੂੰ ਰਾਤ ਵੇਲੇ ਕੋਸੇ-ਕੋਸੇ ਗਰਮ-ਗਰਮ ਚੀਜ਼ ਨਾਲ ਇਹਨੂੰ ਲੈ ਲਈਏ ਤਾਂ ਪ੍ਰਧਾਨ ਜੀ ਦਾ ਕਹਿਣਾ ਹੈ ਕਿ ਸਵੇਰ ਹੁੰਦੇ ਤੱਕ ਜਿਹੜਾ ਪੇਟ ਹੈਗਾ ਉਹਨਾਂ ਦਾ ਲਗਭਗ ਲਗਭਗ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਪ੍ਰਧਾਨ ਜੀ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਤੁਸੀਂ ਦੂਰ ਕਰ ਸਕਦੇ ਹੋ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।